ਮੈਨੂੰ ਗਾਲਾਂ ਕੱਢਣ ਦੇ।
ਲਓ ਜੀ, ਅੱਜ ਪਹੁੰਚੇ ਆ ਜੀ ਗੁਜਰਾਂਵਾਲਾ ਸਵੀਟਸ ਤੇ, ਤੇ ਇੱਥੇ ਮਿਲਦੀਆਂ ਨੇ ਜੀ ਸਵੇਰੇ ਸਵੇਰੇ ਦੇਸੀ ਘਿਓ ਦੀਆਂ ਪੂੜੀਆਂ। ਬਈ ਦੇਸੀ ਘਿਓ ਚ ਬਣਾਉਂਦੇ ਹੋ?
ਹਾਂਜੀ, ਹਾਂਜੀ।
ਕੀ ਬਾਤ ਹੈ। ਤੇ ਇੱਧਰ ਸਾਡੇ ਵੀਰ ਜੀ ਹੁਣੀ ਨੇ ਜਿਹੜੇ ਇਹਨਾਂ ਨੂੰ ਔਨ ਕਰਦੇ ਨੇ।
ਸਾਡੇ ਉਹ ਬਾਲਟੀ ਪਈ ਕੰਪਨੀ
ਤੇ ਇੱਥੇ ਇੱਕ ਚੀਜ਼ ਹੋਰ ਮਿਲਦੀ ਆ, ਇੱਥੇ ਬਣਾਉਂਦੇ ਆ ਸੂਜੀ ਦਾ ਕੜਾਹ ਤੇ ਨਾਲ ਬਣਾਉਂਦੇ ਕਤਲੰਮੇ। ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਕਤਲੰਮੇ ਹੁੰਦੇ ਆ ਉਹ ਕੀ ਹੁੰਦਾ ਅਸਲ ਦੇ ਵਿੱਚ, ਕੀ ਚੀਜ਼ ਹੁੰਦੀ ਹੈ ਇਹ?
ਹਲਵਾ ਕਤਲੰਮਾ ਸਾਡਾ ਮੈਦੇ ਦਾ ਹੁੰਦਾ ਜੀ।
ਅੱਛਾ ਜੀ।
ਉਹ ਸਾਡਾ ਡਾਲਟੇ ਘਿਓ ਦਾ।
ਅੱਛਾ, ਉਹ ਡਾਲਡੇ ਘਿਓ ਦਾ ਬਣਨਾ।
ਉਹ ਡਾਲਟਾ ਪੂੜੀ, ਕੜਾਹ ਕਤਲੰਮਾ, ਬਾਕੀ ਸਭ ਦੇਸੀ ਘਿਓ ਦਾ।
ਅੱਛਾ, ਬਾਕੀ ਸਭ ਦੇਸੀ ਘਿਓ ਦਾ ਹੈ।
ਇਹ ਸਭ ਦੇਸੀ ਘਿਓ ਦਾ।
ਓਕੇ, ਤੇ ਇਹ ਵੀ ਜਿਹੜੀ ਡਿਸ਼ ਜਿਹੜੀ ਹੈਗੀ ਆ, ਇਹ ਸ਼ੁਰੂ ਕਿੱਥੋਂ ਹੋਈ ਹੈ ਪਹਿਲਾਂ?
ਇਹ ਸ਼ੁਰੂ ਪਾਕਿਸਤਾਨ ਤੋਂ ਸਾਡੇ ਮੇਰੇ ਫਾਦਰ ਇਨ ਲਾ ਕੀਤੀ ਉਹਨਾਂ ਨੇ।
ਅੱਛਾ ਜੀ।
ਉਹ ਫਿਰ ਇੱਧਰ ਆ ਕੇ ਫੁੱਲਾਂ ਵਾਲੇ ਚੌਂਕ ਬਹੁਤ ਦੇਰ ਕਰਦੇ ਰਹੇ, ਫਿਰ ਮੇਰੇ ਹਸਬੈਂਡ ਕਰਨ ਲੱਗ ਗਏ।
ਅੱਛਾ ਜੀ।
ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਬੱਚੇ ਕਰਦੇ ਆ।
ਅੱਛਾ ਜੀ, ਤੇ ਤੁਹਾਡੀਆਂ ਹੁਣ ਇੱਥੇ ਦੋ ਸ਼ਾਪਸ ਨੇ ਨਾ?
ਹਾਂਜੀ, ਇੱਕ ਮਿੱਠੇ ਬਾਜ਼ਾਰ ਹੈ, ਇੱਕ ਮਾਡਲ ਟਾਊਨ।
ਤੇ ਇਹ ਸ਼ਾਪ ਦਾ ਮੈਨੂੰ ਐਡਰੈਸ ਦੇ ਦਿਓ, ਕੀ ਐਡਰੈਸ ਆ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਪੂੜੀ ਮਿਲਦੀ ਹੈ ਜੀ?
7 ਵਜੇ ਤੋਂ ਲੈ ਕੇ 2 ਵਜੇ ਤੱਕ।
7 ਵਜੇ ਤੋਂ ਲੈ ਕੇ ਡੇਲੀ? ਛੁੱਟੀ ਤੇ ਛੁੱਟੀ ਕੋਈ?
ਹਾਂ, ਹੁਣ ਤਾਂ ਥੋੜਾ ਡੇਲੀ ਮਿਲੇਗੀ। ਛੁੱਟੀ ਨਹੀਂ, ਛੁੱਟੀ 2 ਵਜੇ ਤੱਕ ਕੋਈ ਛੁੱਟੀ ਨਹੀਂ।
ਛੁੱਟੀ ਕੋਈ ਨਹੀਂ ਹੈਗੀ। ਤੇ ਭੈਣ ਜੀ, ਵੀਰ ਜੀ, ਕੜਾਹ ਕਤਲੰਮੇ ਦਾ ਕੀ ਰੇਟ ਆ?
600 ਰੁਪਏ ਕਿਲੋ ਕੜਾਹ, ਇੱਕ ਪੀਸ ਕਤਲੰਮੇ ਦਾ।
ਇੱਕ ਪੀਸ ਕਤਲੰਮੇ ਦਾ।
ਕਤਲੰਮੇ ਦਾ ਨਾਲ।
ਕਤਲੰਮਾ ਜਿਹੜਾ ਵੱਡਾ ਸਾਰਾ ਸਾਈਜ਼ ਹੁੰਦਾ ਇੱਕ।
ਹਾਂ, ਦੇਖ ਲਓ ਸਾਈਜ਼।
ਓਕੇ ਜੀ, ਮੈਂ ਚੈੱਕ ਕਰਦਾ।
ਹਾਂ, ਤਾਂ ਜੇ ਕਤਲੰਮਾ ਐਕਸਟਰਾ ਲੈਣਾ 200 ਰੁਪਏ ਦਾ ਪੀਸ।
ਓਕੇ ਜੀ, ਤੇ ਐਡਰੈਸ ਬੋਲ ਦਿਓ ਜੀ।
ਇੱਧਰ ਮਿੱਠਾ ਕੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਇਸ ਮਿੱਠਾਪੁਰ ਰੋਡ।
ਅੱਛਾ ਜੀ।
PPR market.
ਭਾਜੀ, ਤੁਸੀਂ ਆਓ।
ਨਜ਼ਦੀਕ ਹੈ, ਨਜ਼ਦੀਕ।
ਭਾਜੀ, ਐਡਰੈਸ ਦੱਸੋ।
ਐਡਰੈਸ ਹੈਗਾ ਜੀ ਇਹ ਨੀਅਰ ਬਾਏ PPR market.
ਜੀ।
ਠੀਕ ਹੈ ਜੀ, ਤੇ ਆਪਣਾ ਨਾਲ ਹੀ ਬਹੁਤ ਫੇਮਸ ਢਾਬਾ ਵੀ ਹੈ, ਰਵਿੰਦਰਾ ਢਾਬਾ, ਉਹਦੇ ਬਿਲਕੁਲ ਨਾਲ ਦੁਕਾਨ ਹੈ।
ਅੱਛਾ ਜੀ। ਓਕੇ, ਚਲੋ ਠੀਕ ਹੈ ਜੀ।
ਠੀਕ ਹੈ ਜੀ।
ਤੇ ਤਾਂ ਤੁਹਾਨੂੰ ਦਿਖਾ ਦਈਏ ਅਸੀਂ ਇਹਨਾਂ ਦਾ ਕਾਊਂਟਰ। ਆਹ ਕਾਊਂਟਰ ਹੈ ਜੀ ਇੱਥੇ ਇਹਨਾਂ ਦੇ। ਬਈ ਕੀ ਕੀ ਸਬਜ਼ੀ ਹੁੰਦੀ ਹੈ? ਇੱਕ ਤਾਂ ਚਨੇ ਹੋ ਗਏ, ਆਲੂ ਦੀ ਸਬਜ਼ੀ ਹੋ ਗਈ, ਅਚਾਰ।
ਆਲੂ ਦੀ ਸਬਜ਼ੀ ਹੋ ਗਈ, ਚਨੇ ਹੋ ਗਏ, 6-7 ਤਰ੍ਹਾਂ ਦੇ ਅਚਾਰ ਹੋ ਗਏ ਜੀ।
ਅਚਾਰ ਭਾਜੀ ਕਿਹੜੇ ਕਿਹੜੇ ਦਿਖਾਓ ਜਰਾ ਮੈਨੂੰ।
ਗਾਜਰ ਹੈ ਜੀ, ਹਲਵਾ ਹਲਵਾ ਕੱਦੂ ਹੈ ਜੀ, ਨਾਲ ਅੰਬੀਆਂ ਦਾ ਅਚਾਰ ਹੈ ਜੀ, ਆਮਲੇ ਦਾ ਅਚਾਰ ਹੈ ਜੀ, ਮਿਰਚ ਦਾ ਅਚਾਰ ਹੈ ਜੀ, ਮੂਲੀ ਦਾ ਅਚਾਰ ਹੈ, ਇਹ ਮਿੱਠੀ ਲੌਂਜੀ ਹੈ, ਅੰਬੀ ਦੀ ਬਣਦੀ ਹੈ ਚਟਨੀ, ਤੇ ਦਹੀਂ ਆਲੂ ਦੀ ਖੱਟੀ ਚਟਨੀ ਹੈ ਜੀ।
ਕੱਦੂ, ਜਿਹੜਾ ਕੱਦੂ ਖੱਟਾ ਹੁੰਦਾ ਨਾ। ਕਿਆ ਬਾਤ, ਵਾਹ ਜੀ ਵਾਹ। ਅੱਛਾ, ਕਿਆ ਬਾਤ ਹੈ ਭਾਜੀ। ਭਾਈ ਮੈਨੂੰ ਮਾੜਾ ਉੱਧਰ ਜਾਣ ਦਿਓ, ਮੈਂ ਉਹ ਜਾਣਾ ਭਾਈ ਉਹਦੇ ਕੋਲ।
ਹਾਂਜੀ, ਕੜਾਹ ਕਤਲੰਮਾ ਜੀ ਦੇਖ ਲਓ ਜੀ,
ਆ ਲਓ ਜੀ, ਇੱਧਰ ਦਿਖਾਈਏ ਤੁਹਾਨੂੰ ਕੜਾਹ ਕਤਲੰਮਾ। ਇਹਨੂੰ ਕਹਿੰਦੇ ਆ ਜੀ ਕੜਾਹ ਕਤਲੰਮਾ। ਭਾਈ ਮਾੜੀ ਕੜਛੀ ਫੇਰਿਓ ਚ। ਵਾਹ ਜੀ ਵਾਹ। ਇਹ ਹੈ ਜੀ ਸੂਜੀ ਦਾ ਕੜਾਹ
ਨਾਲ ਕਤਲੰਮਾ ਇੱਕ ਪੀਸ।
ਤੇ ਨਾਲ ਇਹਨੂੰ ਕਹਿੰਦੇ ਕਤਲੰਮਾ। ਅੱਛਾ, ਇਹ ਸਾਈਜ਼ ਪੂਰਾ ਕਤਲੰਮੇ ਦਾ ਹੁੰਦਾ ਨਾ।
ਹਾਂਜੀ।
ਕਿਆ ਬਾਤ ਹੈ ਬਾਈ ਯਾਰ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਸਵੇਰੇ ਸਵੇਰੇ ਇੰਨਾ ਸੋਹਣਾ ਖਾਣਾ ਖਵਾ ਰਹੇ ਹੋ। Thank you so much. ਬਾਈ, ਪੂੜੀ ਦਾ ਰੇਟ ਕੀ ਹੈ ਇੱਥੇ?
ਭਾਈ 100 ਰੁਪਏ ਪਲੇਟ ਹੈ ਜੀ, ਦੇਸੀ ਘਿਓ ਦੀ ਪੂੜੀ,
100 ਰੁਪਏ ਦੀ ਦੇਸੀ ਘਿਓ ਦੀ ਪੂੜੀ, 100 ਰੁਪਏ ਪਲੇਟ, ਦੋ ਪੀਸ ਪੂੜੀਆਂ।
2 ਪੀਸ ਪੂੜੀਆਂ।
ਤੇ ਜਿਹੜਾ ਕਤਲੰਮਾ ਹੈ, ਉਹ ਜਿਹੜੀ ਇੱਕ ਤੁਸੀਂ ਕਟੋਰੀ ਦਿੰਦੇ ਹੋ, ਉਹ ਕੀ ਰੇਟ ਦਿੰਦੇ ਹੋ?
ਉਹ 60 ਰੁਪਏ ਦਾ ਹੈ, 100 ਗ੍ਰਾਮ ਦੋਨਾ ਜੀ, 600 ਰੁਪਏ ਕਿਲੋ ਜੀ।
ਅੱਛਾ, 600 ਰੁਪਏ ਕਿਲੋ ਤੇ 60 ਰੁਪਏ ਦਾ ਉਹ ਜਿਹੜਾ ਹੈਗਾ ਆ ਡੋਨਾ ਆ ਉਹ।
ਦੋਨਾ ਜੀ।
ਤੇ ਇਧਰ ਆ ਸਾਡੀ ਬੇਬੇ ਚਲਾਉਂਦੇ ਨੇ ਇਹਨੂੰ ਰੈਸਟੋਰੈਂਟ ਨੂੰ, ਤੇ ਇਹਨਾਂ ਦੀ ਇੱਕ ਸ਼ਾਪ ਹੈਗੀ ਆ ਮਿੱਠਾ ਬਾਜ਼ਾਰ ਦੇ ਵਿੱਚ, ਹਨਾ।
ਬਹੁਤ।
ਉਹ ਹਰ ਰੋਜ਼ ਡੇਲੀ 7 ਵਜੇ ਤੋਂ ਲੈ ਕੇ 2 ਵਜੇ ਤੱਕ।
2 ਵਜੇ ਤੱਕ ਉੱਥੇ ਵੀ ਇਹ ਸਮਾਨ ਮਿਲਦਾ?
ਟੇਲਰ, ਹਾਂਜੀ, ਇਹ ਸਮਾਨ ਹੁੰਦਾ ਇੱਕੋ ਜਗ੍ਹਾ ਤਿਆਰ ਹੋ ਕੇ ਜਾਂਦਾ।
ਅੱਛਾ ਜੀ।
ਅਸੀਂ ਉਹ ਕਿਸੇ ਵੇਲੇ 10 11 ਵਜੇ ਵੀ ਖਤਮ ਹੋ ਜਾਂਦਾ, ਇਹ ਵੀ ਹੋ ਜਾਂਦਾ ਖਤਮ।
ਅੱਛਾ ਜੀ।
ਹਾਂ, ਤੇ ਦੋ ਤਿੰਨ ਐਤਵਾਰ ਹੋ ਗਏ 10 11 ਵਜੇ ਖਾਲੀ ਹੋ ਜਾਂਦਾ।
ਨਹੀਂ, ਤੁਸੀਂ ਵੀ ਜੀ ਖਾਣਾ ਬਣਾਉਂਦੇ ਇੰਨਾ ਵਧੀਆ, ਉਹ ਖਤਮ ਹੋ ਹੀ ਜਾਣਾ। ਅੱਛਾ, ਤੈਨੂੰ ਇੱਕ ਚੀਜ਼ ਹੋਰ ਦਿਖਾਉਣੀ ਆ। ਇਹ ਬੀਜੀ ਬੈਠਦੇ ਆ ਤੇ ਪੌੜੀ ਵਿੱਚ ਬੈਠਦੇ ਨੇ, ਤੇ ਇੱਕ ਚੀਜ਼ ਹੋਰ ਦਿਖਾਵਾਂ, ਇਹਨਾਂ ਦਾ ਕਾਊਂਟਰ ਆਇਆ ਜੀ, ਇੱਥੇ ਗੱਲਾ ਰੱਖਿਆ ਜੀ ਬੀਜੀ ਉਹਨਾਂ ਨੇ। ਆਹ ਦੇਖੋ ਵੀ, ਤੁਸੀਂ ਆਪਣਾ ਕੋਈ ਵਧੀਆ ਜਿਹਾ ਕਾਊਂਟਰ ਕਿਉਂ ਨਹੀਂ ਬਣਾਇਆ, ਜਦੋਂ ਅੱਜ ਕੱਲ੍ਹ ਲੋਕ ਬਣਾਉਂਦੇ ਨੇ?
ਆਪਾਂ ਫਿਰ ਪਿਛਲੇ ਤੋਂ ਪਿਛਲੇ ਹਫਤੇ ਸਾਡੇ 25 ਮੈਂਬਰ ਆਏ ਸੀ, ਜੱਜ ਆਏ ਸੀ ਹਾਈ ਕੋਰਟ ਦਾ, ਉੱਥੋਂ ਤਿੰਨ ਜੱਜ ਆਏ ਸੀ ਸਾਡੇ, 25 ਮੈਂਬਰ ਆਏ ਸੀ, ਚੰਡੀਗੜ੍ਹ ਤੋਂ ਸਾਰਾ ਸਟਾਫ ਆਇਆ ਸੀ।
ਅੱਛਾ ਜੀ। ਜੀ। ਵਾਹ ਜੀ ਵਾਹ।
ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਮਿੱਠੇ ਬਾਜ਼ਾਰ ਸਿਟਿੰਗ ਨਹੀਂ ਹੈ, ਤੁਸੀਂ ਇੱਧਰ ਆ ਜਾਓ। ਕਹਿੰਦੇ ਨਹੀਂ, ਅਸੀਂ ਮਿੱਠੇ ਬਾਜ਼ਾਰ ਹੀ ਖਾਣੀ ਪੀਣੀ।
ਅੱਛਾ ਜੀ।
ਸਵੇਰੇ ਸੈਚਰਡੇ ਸੀ, ਸਵੇਰੇ ਹੀ ਆ ਜਾਓ 9 ਵਜੇ।
ਅੱਛਾ।
ਉਹਨਾਂ ਨੇ ਫਿਰ 5 ਵਜੇ ਰਸਤੇ ਬੰਦ ਕਰਾਤੇ ਸੀ ਦੋਨਾਂ ਪਾਸਿਆਂ ਤੋਂ ਉੱਧਰ ਸ਼ੇਖਾਂ ਬਾਜ਼ਾਰ।
ਅੱਛਾ।
ਉਹ ਕਹਿੰਦੇ ਕੋਈ ਨਹੀਂ, 6 ਲੇਡੀਜ਼ ਸੀ ਉਹਨਾਂ ਦੇ ਨਾਲ।
ਕੀ ਬਾਤ ਹੈ। ਵਾਹ ਜੀ ਵਾਹ।
ਫਿਰ ਉਹ ਪੂੜੀ ਪਾੜੀ ਖਾ ਕੇ ਬੜੇ ਪ੍ਰਸੰਨ ਹੋ ਗਏ, ਮੇਰੇ ਨਾਲ ਬੜੀਆਂ ਫੋਟੋਆਂ ਖਿਚਾਈਆਂ। ਉਹਨਾਂ ਦੀ ਵਾਈਫ ਬੜੀ ਖੁਸ਼ ਸੀ।
ਕੀ ਬਾਤ ਹੈ।
ਉਹ ਫਿਰ ਕਹਿੰਦੇ, ਜੱਜ ਸਾਹਿਬ ਮੈਨੂੰ ਕਹਿੰਦੇ, ਅੱਜ ਦੱਸੋ ਤੁਹਾਨੂੰ ਕੀ ਚਾਹੀਦਾ? ਮੈਂ ਕਿਹਾ ਮੈਨੂੰ ਕੁਛ ਨਹੀਂ ਚਾਹੀਦਾ, ਬਾਬਾ ਜੀ ਦਾ ਸਾਰਾ ਕੁਛ।
ਵਾਹ, ਕੀ ਬਾਤ ਹੈ।
ਮੈਨੂੰ 2 ਹਫ਼ਤਿਆਂ ਬਾਅਦ 2100 ਰੁਪਈਆ ਭੇਜਿਆ ਉਹਨਾਂ ਨੇ ਪਿਆਰ ਵਾਲਾ।
ਅੱਛਾ ਜੀ।
ਹਾਂਜੀ, 2100 ਰੁਪਈਆ ਹਾਈ ਕੋਰਟ ਤੋਂ, ਸਾਰੇ ਉੱਥੋਂ ਆਏ, ਚੰਡੀਗੜ੍ਹੋਂ ਆਏ ਸਾਰਾ ਸਟਾਫ।
ਵਾਹ ਜੀ ਵਾਹ, ਇਹ ਪਿਆਰ ਆ ਜੀ ਤੁਹਾਡੇ ਖਾਣੇ ਦਾ, ਹੈਨਾ?
ਹਾਂ, ਸਾਰਾ ਤੁਹਾਡਾ ਮਾਲਕ
ਤਾਈਓ ਤੁਹਾਡੀ ਇੱਕ ਤੁਸੀਂ ਜਿਹੜਾ ਡਾਊਨ ਟੂ ਅਰਥ ਹੋ, ਤੁਸੀਂ ਦੇਖ ਲਓ ਆਪਣੇ ਆਪ ਨੂੰ ਪੌੜੀਆਂ ਤੇ ਬਿਠਾਇਆ ਹੋਇਆ, ਇੱਥੇ ਰੱਖਿਆ ਕਾਊਂਟਰ ਆਪਣਾ, ਤੁਸੀਂ ਗੱਲਾਂ ਨਾਲ ਰੱਖਿਆ ਹੋਇਆ, ਇਸ ਤੋਂ ਵੱਡੀ ਗੱਲ ਹੋਰ ਕਿਹੜੀ ਹੋ ਸਕਦੀ ਹੈ, ਹੈਨਾ? ਚਲੋ, thank you so much ਵੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ thank you ਬੇਟਾ।
Thank you ਜੀ। ਤੇ ਲਓ ਜੀ, ਅੱਜ ਮੈਚ ਹੋ ਗਿਆ ਸਾਡਾ ਸੰਡੇ ਕੈਂਸਲ, ਤੇ ਸਾਰੇ ਭਰਾ ਹੋ ਗਏ ਡਿਸਪਾਇੰਟਡ ਹੋ ਗਏ। ਅੱਜ ਆ ਗਏ ਅਸੀਂ, ਆਏ ਕਿੱਥੇ ਆ? ਪਹਿਲਾਂ ਵਿਸ਼ਾਲ ਭਾਈ ਹੁਣਾਂ ਨੂੰ ਪੁੱਛਦੇ ਆ। ਵਿਸ਼ਾਲ ਭਾਜੀ।
ਦੱਸੋ ਦੱਸੋ ਵੀ।
ਭਾਜੀ, ਕਿੱਥੇ ਆਏ ਆਪਾਂ?
ਅਸੀਂ ਆਏ ਜੀ ਜਲੰਧਰ ਦੀ ਫੇਮਸ ਦੁਕਾਨ ਗੁੱਜਰਾਂ ਵਾਲੇ ਪੂੜੀ ਵਾਲੇ ਤੇ ਇਹਨਾਂ ਦੇ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਫੇਮਸ ਆ ਕੜਾਹ ਤੇ ਕਤਲੰਮਾ, ਪਾਕਿਸਤਾਨ ਦੀ ਸਪੈਸ਼ਲ ਡਿਸ਼।
ਗੁਜਰਾ ਪੂੜੀ ਵਾਲੇ, ਕੜਾਹ ਕਤਲਮਾ, ਕੀ ਬਾਤ ਹੈ ਭਾਜੀ।
ਪੂਰੀ ਛੋਲੇ ਨਾਲ।
ਤੇ ਨਾਲ ਪੂੜੀ ਛੋਲੇ ਆ, ਚੈੱਕ ਕਰੋ ਯਾਰ ਪੂੜੀ ਛੋਲੇ। ਤੇ ਅੱਛਾ, ਇਹ ਦੇਸੀ ਘਿਓ ਨਾਲ ਬਣਦੇ ਭਾਜੀ?
ਹਰ ਚੀਜ਼ ਦੇਸੀ ਹੈ।
ਇੱਥੇ ਦੇਸੀ ਘਿਓ ਦੇ ਪੂੜੀ ਛੋਲੇ ਮਿਲਦੇ ਨੇ, ਕਮਾਲ ਦੇ ਭਾਜੀ। ਤੇ ਹੁਣ ਬੜੀ ਵੇਟ ਨਹੀਂ ਹੁੰਦੀ ਭਾਈ, ਚਲੋ ਫਿਰ ਮੰਗਾ ਲਿਆ, ਆਰਡਰ ਆਪਾਂ ਕਰਤਾ ਆ, ਆਰਡਰ ਸਾਡੇ ਆਉਣੇ ਸ਼ੁਰੂ ਹੋ ਗਏ ਨੇ। ਤੇ ਬਾਕੀ ਤੁਹਾਨੂੰ ਦੁਕਾਨ ਦਿਖਾਉਣੇ ਆ। ਆ ਦੇਖੋ, ਛੋਟੀ ਜਿਹੀ ਪੌੜੀ ਆ ਜਿਹੜੀ ਉੱਪਰ ਚੜ੍ਹਨਾ, ਤੇ ਇੱਥੇ ਬੇਬੇ ਜੀ ਸਾਡੇ ਇੱਕ ਬਣਾਉਂਦੇ ਨੇ, ਸਾਰੀ ਦੁਕਾਨ ਨੂੰ ਬੇਬੇ ਸੰਭਾਲਦੇ ਨੇ, ਤੇ ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਆ, ਦਿਖਾਉਂਦੇ ਤੁਹਾਨੂੰ। ਤੇ ਇੱਧਰ ਆਪ ਪੂੜੀਆਂ ਬਾਈ ਲੈ ਕੇ ਆ ਰਹੇ ਨੇ। ਓਏ ਹੋਏ ਹੋਏ। ਤੇ ਅੱਜ ਉੱਧਰ ਦੱਤਾ ਸਾਹਿਬ ਬੈਠੇ ਨੇ ਸਾਡੇ, ਕੁਲਜੀਤ ਭਾਜੀ ਬੈਠੇ ਨੇ, ਤੇ ਇੱਧਰ ਆਪਣੇ ਲਕਸ਼ੇ ਬਾਈ ਹੁਣੀ ਨੇ, ਤੇ ਇੱਧਰ ਤੁਸੀਂ ਮਹਾਨ ਹਸਤੀ ਜਾਣਦੇ ਹੀ ਹੋ ਤੁਸੀਂ, ਵਿਸ਼ਾਲ ਭਾਜੀ ਹੁਣੀ। ਤੇ ਲੋ ਜੀ, ਫਾਈਨਲੀ ਸਾਡੀ ਪੂੜੀ ਰੈਡੀ ਹੋ ਚੁੱਕੀ ਆ। ਅੱਜ ਅਸੀਂ ਪੱਗ ਪੁੱਗ ਬੰਨ੍ਹ ਕੇ ਨਹੀਂ ਆਏ ਭਾਈ, ਕਿਉਂਕਿ ਤਾਂ ਨਹੀਂ ਆਏ ਕਿਉਂਕਿ ਅੱਜ ਮੈਚ ਸੀਗਾ, ਮੈਚ ਹੋ ਗਿਆ ਸਾਡਾ ਕੈਂਸਲ। ਤੇ ਵਿਸ਼ਾਲ ਭਾਈ ਹੁਣਾਂ ਨੇ ਤੇ ਇੱਧਰ ਬਾਈ ਹੁਣਾਂ ਨੇ ਸਾਨੂੰ ਅੱਜ ਪੂਰੀ ਜ਼ਿੰਮੇਵਾਰੀ ਲਈ ਆ ਪੂੜੀ ਖਵਾਉਣ ਦੀ, ਉਹ ਵੀ ਦੇਸੀ ਘਿਓ।
ਕਿਸੇ ਨੇ ਐਸਟ੍ਰੋਲੋਜੀ ਬਾਰੇ ਆਣਾ ਹੋਵੇ ਤੇ ਆਚਾਰਿਆ ਗੌਤਮ ਦਿਵੇਦੀ ਜੀ ਕੋਲ।
ਆਚਾਰਿਆ ਗੌਤਮ ਤ੍ਰਿਵੇਦੀ ਜੀ ਤੇ ਬਾਈ ਹੁਣੀ ਐਸਟ੍ਰੋਲੋਜਰ ਨੇ, ਬਹੁਤ ਕਮਾਲ ਦੇ।
ਗੌਤਮ ਦਿਵੇਦੀ ਜੀ।
ਬਾਈ ਕਹਿੰਦੇ ਜੋ ਕਹਿੰਦੇ ਆ ਸੱਚ ਹੋ ਜਾਂਦਾ ਆ, ਪੱਥਰ ਤੇ ਲਕੀਰ ਮਾਰ ਦਿੰਦੇ ਨੇ ਇੱਕ ਵਾਰੀ ਵੀ ਬਾਈ ਅੱਜ ਤੋਂ ਬਾਅਦ ਜਿਹੜੀ ਗੱਲ ਕਹਿਤੀ ਸੱਚੀ ਹੈ। ਕਿਉਂ ਭਾਜੀ?
ਪੱਕੀ ਗੱਲ ਹੈ ਨਾ?
ਬਿਲਕੁਲ ਜੀ, ਬਿਲਕੁਲ।
ਬਿਲਕੁਲ। ਤੇ ਬਾਕੀ ਹੁਣ ਇਹਦੇ ਨਾਲ ਆਈਆਂ ਆਪਾਂ ਤਿੰਨ ਚੀਜ਼ਾਂ, ਇੱਕ ਹੈ ਛੋਲੇ, ਇੱਕ ਹੈਗੀ ਆ ਆਲੂ ਵਾਲੀ ਸਬਜ਼ੀ, ਨਾਲ ਆ ਹੈਗੀ ਆ ਇੱਕ
ਇਹ ਵੀ ਆਲੂ ਹੈ ਜੀ, ਲੇਕਿਨ ਖੱਟੇ ਵਾਲੇ ਆਲੂ, ਦਹੀਂ ਵਾਲੇ ਆਲੂ।
ਇਹ ਖੱਟੇ ਆਲੂ ਆ, ਚਟਨੀ ਚਟਨੀ ਟਾਈਪ, ਹਾਂ।
ਦਹੀਂ ਵਾਲੇ ਆਲੂ।
ਤੇ ਨਾਲ ਇੱਧਰ ਆ ਗਿਆ ਅਚਾਰ ਤੇ ਨਾਲ ਹਲਕਾ ਜਿਹਾ ਸਲਾਦ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ, ਕਿਉਂਕਿ ਭੁੱਖ ਲੱਗੀ ਬਹੁਤ ਜ਼ਿਆਦਾ। ਕੀ ਬਾਤ ਹੈ, ਸਵੇਰੇ ਸਵੇਰੇ ਦੇਸੀ ਘਿਓ 'ਚ ਪੂੜੀ ਮਿਲ ਜਾਂਦਾ, ਸਵਾਦ ਹੀ ਵੱਖਰਾ।
ਚੱਕ ਚੱਕ ਭਈਆ ਦਾ ਵਲੌਗ ਕਰ ਰਿਹਾ, ਐਕਚੁਅਲ ਫੀਡਬੈਕ ਦੇ ਦਾ।
ਵੀਡੀਓ ਬਣਾਉਣਾ
ਬਈ
ਹੋ ਗਿਆ ਨਾ।
ਤੁਸੀਂ ਮਾਰਾ।
ਐਕਚੁਅਲ ਫੀਡਬੈਕ ਆ, ਕਮਾਲ ਦੀ ਪੂੜੀ ਹੈ ਭਾਜੀ, ਕਮਾਲ ਦੀ।
ਆਲੂ ਟੇਸਟ ਕਰੋ ਹੁਣ।
ਹੁਣ ਵਾਰੀ ਆ ਗਈ ਆਲੂ ਵਾਲੀ ਸਬਜ਼ੀ ਦੀ। ਭਾਈ ਜਿਹੜੀ ਆ ਨਾ ਸਭ ਆ ਨਾ ਆਲੂ, ਖੱਟੇ ਆਲੂ ਆ, ਕਮਾਲ ਦੇ ਭਾਜੀ। ਬਹੁਤ ਵਧੀਆ। ਤੇ ਬਾਕੀ ਹੁਣ ਸਾਰੇ ਭਰਾਵਾਂ ਦਾ ਰਿਵਿਊ ਲਵਾਂਗੇ ਬਾਅਦ ਚ ਆਪਾਂ, ਤੇ ਨਾਲੇ ਉਸ ਤੋਂ ਬਾਅਦ ਆਪਾਂ ਕਤਲਮੇ ਵੀ ਟੇਸਟ ਕਰਨੇ ਆ, ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਬਣਦੇ ਆ, ਕੀ ਹੈਗਾ ਕਿਸ ਤਰੀਕੇ ਨਾਲ। ਤੇ ਓਕੇ, ਹੁਣ ਆਪਾਂ ਜਦ ਤੱਕ ਫਿਨਿਸ਼ ਕਰੀਏ ਤਦ ਤੱਕ ਉਸ ਤੋਂ ਬਾਅਦ ਮਿਲਦੇ ਹਾਂ।
आ गया बस घंटा डेढ़ सोऊंगा भी सोऊंगा।
ਤੇ ਲਓ ਜੀ, ਬਾਕੀ ਇੱਧਰ
आ गया मैं 20 मिनट में आ गया हूँ। यहाँ पे पीपीआर के सामने ही खड़ा है।
ਚੱਲਦਾ ਪਿਆ ਜੀ, ਇੱਧਰ ਖਾਣਾ ਪੀਣਾ ਚਾਲੂ। ਬਾਈ ਜੀ, ਤੁਸੀਂ ਸਾਨੂੰ ਤਾਂ ਪੁੱਛ ਲਿਆ, ਤੁਸੀਂ ਰਿਵਿਊ ਦਿਓ ਬਾਈ ਕਿਵੇਂ ਦਾ
ਬਹੁਤ ਵਧੀਆ।
ਨਾ। ਇੱਧਰ ਭਾਜੀ
ਹਾਂਜੀ ਭਾਈ, ਬਹੁਤ ਵਧੀਆ ਯਾਰ। ਮੈਂ ਛੇਤੀ ਕਿਤੇ ਮੈਨੂੰ ਚੀਜ਼ ਪਸੰਦ ਆਉਂਦੀ ਨਹੀਂ ਹੁੰਦੀ ਆਹ ਪੂਰੀਆਂ ਭਟੂਰੇ ਛੋਲੇ, ਪਰ ਆਹ ਬਹੁਤ ਘੈਂਟ ਆ।
ਪਸੰਦ ਆਈਆਂ ਨੂਰ? ਮੈਂ ਤੁਸੀਂ ਜਲੰਧਰ ਦੇ ਵਿੱਚ ਤੁਹਾਨੂੰ ਪੂੜੀਆਂ ਪਸੰਦ ਨਹੀਂ ਆਈਆਂ? ਦੱਤੋ ਸਾਹਿਬ ਕੈਡ ਚਲੋ।
ਬਹੁਤ ਵਧੀਆ ਭਾਈ, ਬਹੁਤ ਵਧੀਆ। ਲਾਈਟ।
ਤੇ ਇੱਧਰ ਭਾਜੀ ਹੁਣੀ
ਭਾਈ ਇਹ ਡਾਈਟਿੰਗ ਤੇ।
ਬਹੁਤ ਵਧੀਆ ਭਾਈ।
ਨਹੀਂ, ਭਾਜੀ ਹੁਣੀ ਡਾਈਟਿੰਗ ਦਾ, ਪਰ ਤਾਈਓ ਅੱਜ ਬਾਈ ਦੇਸੀ ਘਿਓ ਦੀ ਪੂੜੀਆਂ ਕਿਵੇਂ ਦੇ ਲੱਗੀਆਂ?
ਨਹੀਂ ਨਹੀਂ, ਬਹੁਤ ਵਧੀਆ,
ਸੱਚਾ ਰਿਵਿਊ ਦੇਣਾ।
ਇਹ ਹੁਣ ਅੱਜ ਕ੍ਰੋਸਫਿਟ ਜ਼ਿਆਦਾ ਲਾਊਗਾ ਹੈ ਨਾ ਅੱਜ।
ਬਹੁਤ ਵਧੀਆ, ਬਹੁਤ ਵਧੀਆ। ਸੰਡੇ ਆ ਨਾ।
ਤੇ ਹੁਣ ਵਾਰੀ ਆ ਗਈ ਹੈ ਜੀ ਹੁਣ ਆਪਣੇ ਕਤਲੰਮੇ ਆਉਣ ਦੀ।
ਕਿਹੜੇ ਜਿਮ ਜਾਣਾ ਲਕਸ਼ੇ?
ਆ ਚੀਟ ਮੀਲ ਆ।
ਅੱਛਾ, ਇੱਕ ਆਹ ਬੰਦਾ ਦੇਖ ਲਓ ਜੀ, ਇਹ ਨੇ ਸਾਡੇ ਐਸਟ੍ਰੋਲੋਜਰ ਭਾਜੀ। ਭਾਜੀ, ਆਪਣਾ ਪੂਰਾ ਦੱਸੋ ਸਾਨੂੰ, ਕਿੱਥੇ ਤੁਹਾਨੂੰ ਮਿਲਿਆ ਜਾਵੇ?
ਆਚਾਰਿਆ ਗੌਤਮ ਦਿਵੇਦੀ ਨਾਮ ਹੈ ਜੀ।
ਜੀ।
ਇਹਦੇ ਨਾਲ ਹੀ ਹੈ।
ਮਿਲਾਪ ਚੌਂਕ ਆਪਣਾ ਮੰਦਿਰ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਔਰ ਵਰਕਸ਼ਾਪ ਚੌਂਕ ਆਪਣਾ ਆਫਿਸ ਹੈ।
ਵਾਹ ਜੀ ਵਾਹ।
ਠੀਕ ਹੈ, ਬਾਕੀ
ਫੋਨ ਨੰਬਰ ਦੇ ਦੋ।
ਤੇ ਤੁਹਾਡੇ ਕੋਲ, ਹਾਂ, ਨੰਬਰ ਬੋਲ ਦਿਓ
ਫੋਨ ਨੰਬਰ ਨੋਟ ਕਰ ਲਓ ਜੀ, 977 ਫੇਰ ਦੁਬਾਰਾ 977 6772।
ਜੀ। ਤੇ ਅੱਛਾ, ਤੁਹਾਨੂੰ ਸਿੱਧਾ ਤੁਹਾਡੇ ਕੋਲ ਆ ਕੇ ਮਿਲਣ ਜਾਂ ਤੁਹਾਨੂੰ ਫੋਨ ਤੇ ਵੀ ਤੁਸੀਂ ਹੱਲ ਕਰ ਦਿੰਦੇ ਹੋ?
ਫੋਨ ਤੇ ਵੀ ਹੱਲ ਹੋ ਜਾਂਦਾ ਜੀ।
ਕੀ ਬਾਤ ਹੈ। ਚਲੋ ਜੀ, ਜੇ ਤੁਹਾਨੂੰ ਕਿਸੇ ਨੂੰ ਵੀ ਆਪਣੀ ਰਾਸ਼ੀ ਦੇ ਸੰਬੰਧੀ ਕੋਈ ਗੱਲਬਾਤ ਕਰਨੀ ਹੈ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਬਾਈ ਹੁਣਾਂ ਨੇ ਬਹੁਤ ਧੰਨਵਾਦ ਆ ਬਾਈ ਤੁਹਾਡਾ ਅੱਜ, ਵਿਸ਼ਾਲ ਭਾਜੀ ਤੇ ਤੁਹਾਡਾ ਭਾਜੀ, ਵੀ ਤੁਸੀਂ ਸਾਨੂੰ ਅੱਜ
ਭਾਈ ਧੰਨਵਾਦ ਭਾਈ ਦਾ ਪੂਰਾ ਆ।
ਇਹਨਾਂ ਦਾ ਧੰਨਵਾਦ, ਇਹਨਾਂ ਦਾ ਧੰਨਵਾਦ ਇਹ ਆ ਕਿ ਸਾਨੂੰ ਨਵੀਂ ਨਵੀਂ ਚੀਜ਼ਾਂ ਖਿਲਾ ਰਹੇ ਆ, ਲੱਭ ਲੱਭ ਕੇ।
ਘੈਂਟ ਪੂੜੀ ਖਵਾਤੀ। ਖਿਲਾ ਰਿਹਾ। ਤੇ ਆ ਲਓ ਜੀ, ਆ ਆ ਗਿਆ ਜੀ ਕੜਾਹ ਕਤਲੰਮਾ। ਓਏ ਹੋਏ ਹੋਏ, ਕੀ ਬਾਤ ਹੈ
ਬਾਬੂ ਚੱਲ ਹੈ
ਮੈਂ
ਭਾਜੀ। ਹੁਣ ਪਹਿਲਾਂ ਉਹ ਦੱਤਾ ਸਾਹਿਬ, ਦੱਸਾ ਕਰੋ ਟੇਸਟ ਮਾੜਾ ਜਿਹਾ, ਕਿਵੇਂ ਦਾ ਲੱਗਾ ਫਿਰ?
ਦੇ ਅੱਗੇ।
ਹਲੋ।
ਇਹ ਗਰਮ ਜ਼ਿਆਦਾ ਲੱਗਦਾ ਹਨਾ?
ਪਿੱਤਲ ਦੀ ਕੜਾਹੀ 'ਚ ਬਣਾਇਆ ਹੁੰਦਾ ਜੀ ਇਹ।
ਹਾਂ, ਤੇ ਗਰਮ ਜ਼ਿਆਦਾ ਰਹਿੰਦਾ ਉਹ। ਹਾਂਜੀ।
ਬਹੁਤ ਅੱਛਾ ਭਾਈ, ਬਹੁਤ ਵਧੀਆ।
ਕੁਲਜੀਤ ਭਾਜੀ ਐਂਡ ਲਕਸ਼ੇ ਭਾਜੀ।
ਬਹੁਤ ਐਂਡ ਬਾਈ ਬਹੁਤ ਵਧੀਆ।
Something different and very nice.
ਵਾਹ ਜੀ ਵਾਹ।
ਇਹ ਆਓ ਤੁਹਾਡੀ ਬਣਾਈ ਹੈ।
ਜੀ ਸਾਡੇ ਕੋਲ ਆ ਗਿਆ ਕੜਾਹ ਕਤਲੰਮਾ। ਤੁਸੀਂ ਦੇਖ ਸਕਦੇ ਹੋ ਵੀ ਕੜਾਹ ਦੇ ਵਿੱਚ ਇੱਕ ਆਹ ਚੀਜ਼ ਪਾਈ ਹੁੰਦੀ ਹੈ ਇਹਨਾਂ ਨੇ। ਇਹ ਹਲਕੀ ਜੀ ਕਰੰਚੀ ਤੇ ਨਮਕੀਨ ਹੁੰਦੀ ਆ। ਤੇ ਬਾਕੀ ਜਿਹੜੇ ਜਿਹੜੇ ਭਰਾਵਾਂ ਨੂੰ ਕਤਲੰਮੇ ਦੇ ਬਾਰੇ ਪਤਾ ਆ ਵੀ ਕਤਲੰਮਾ ਕਿਹਨੂੰ ਕਹਿੰਦੇ ਆ, ਹੁੰਦਾ ਕੀ ਆ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਨੂੰ, ਕਿਉਂਕਿ ਇਹ ਨਮਕੀਨ ਹੁੰਦਾ, ਨਮਕੀਨ ਦੇ ਨਾਲ ਕੜਾਹ ਸਵਾਦ ਵੱਖਰਾ ਹੁੰਦਾ। ਤੇ ਹੁਣ ਆਪਾਂ ਟੇਸਟ ਕਰ ਲਈਏ, ਕਿਉਂਕਿ ਬਾਕੀ ਲੰਮੀ ਹਿਸਟਰੀ 'ਚ ਗਏ ਤਾਂ ਲੰਮੀ ਹਿਸਟਰੀ ਬੈਕਗ੍ਰਾਉਂਡ ਬਹੁਤ ਦੂਰ ਤੱਕ ਜਾਣਾ, ਆਪਾਂ ਲੰਮਾ ਬੈਕਗ੍ਰਾਉਂਡ ਕਿਉਂ ਲੈ ਕੇ ਜਾਣਾ? ਕੋਈ ਇੰਨੀ ਜਲਦੀ ਇੰਨੀ ਟੇਸਟੀ ਚੀਜ਼ ਜਿਹੜੀ ਆ ਉਹ ਬੈਕਗ੍ਰਾਉਂਡ ਨਾਲ ਨਹੀਂ, ਖਾਣ ਨਾਲ ਵਧੀਆ ਹੁੰਦੀ ਆ। ਓਹੋ ਬਈ, ਆਹ ਤਾਂ ਸਿਰਾ ਲੱਗਿਆ। ਇੱਕ ਨਵੀਂ ਨਵੇਕਲੀ ਦੀ ਇੱਕ ਬੈਸਟ ਡਿਸ਼। ਇੱਕ ਸੱਚ ਗੱਲ ਦੱਸਾਂ ਤੁਹਾਨੂੰ, ਮੇਰੀ ਆਪਣੀ ਲਾਈਫ ਦੇ ਵਿੱਚ ਸਭ ਤੋਂ ਪਹਿਲੀ ਪਲੇਟ ਆ ਮੇਰੀ ਅੱਜ, ਤੇ ਮੈਂ ਅੱਜ ਤੱਕ ਨਹੀਂ ਟੇਸਟ ਕੀਤਾ ਸੀਗਾ ਇਹ, ਪਰ ਇੰਨਾ ਵਧੀਆ, ਇੰਨਾ ਫਲੇਵਰਫੁਲ, ਬਹੁਤ ਜ਼ਬਰਦਸਤ ਚੀਜ਼ ਸੀ। ਤੇ ਇਹ ਤੁਸੀਂ ਵੀ ਮਿਸ ਨਾ ਕਰੋ, ਆਪਣੇ ਬੱਚਿਆਂ ਨੂੰ ਖਵਾਓ। ਇੱਕ ਸਾਡੀ ਪੁਰਾਣਾ ਟ੍ਰੈਡੀਸ਼ਨ ਹੈ ਇਹ, ਕੜਾਹ ਤਾਂ ਸਾਡਾ ਟ੍ਰੈਡੀਸ਼ਨ ਹੈ ਹੀ ਆ, ਨਾਲ ਨਾਲ ਇਹ ਕਤਲੰਮੇ ਜ਼ਰੂਰ ਖਵਾਓ ਇਹਨਾਂ ਨੂੰ, ਬੱਚਿਆਂ ਨੂੰ ਪਤਾ ਲੱਗੇ। ਹੋਰ ਆਪਣੀ ਜਿਹੜੇ ਲੋਕਾਂ ਨੇ ਨਹੀਂ ਖਾਧਾ ਉਹ ਵੀ ਜ਼ਰੂਰ ਖਾਣ। ਐਡਰੈਸ ਕਿੱਥੇ ਆ ਉਹ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਆਪਾਂ। ਤੇ ਲਓ ਜੀ, ਆਹ ਰੋਡ ਆ ਜੀ, ਇਹ ਮਾਡਲ ਟਾਊਨ ਤੋਂ ਜਿਹੜਾ ਗੋਲ ਮਾਰਕੀਟ ਤੋਂ ਆਉਂਦਾ ਹੈ ਜੀ। ਤੇ ਆਹ ਸ਼ਾਪ ਹੈ ਜੀ ਗੁਜਰਾਂਵਾਲਾ ਸਵੀਟਸ। ਤੇ ਤੁਹਾਨੂੰ ਇੱਥੇ ਸਿਰੇ ਪਤਾ ਲੱਗ ਜਾਣਾ ਵੀ ਇੱਥੇ ਰਸ਼ ਲੱਗਾ ਰਹਿਣਾ ਆ। ਤੇ ਇਹ ਜਿਹੜੀ ਹੈਗਾ ਮਾਲ ਆ ਰੋਡ ਜਿਹੜਾ ਜਾਂਦਾ, ਇਹ ਹੈਗਾ ਪੀਪੀਆਰ ਨੂੰ ਜਾਂਦਾ। ਪੀਪੀਆਰ ਤੋਂ ਜੇ ਤੁਸੀਂ ਵਾਲੇ ਪਾਸੇ ਆਉਂਦੇ, ਨਾਲ ਹੀ ਟਰਨ ਕਰਕੇ ਤੁਸੀਂ ਇੱਥੇ ਇਹਨਾਂ ਦੇ ਕੋਲ ਆ ਸਕਦੇ ਹੋ। ਤੇ ਇੱਥੇ ਤੁਹਾਨੂੰ ਰਸ਼ ਹਮੇਸ਼ਾ ਮਿਲਣਾ ਆ ਬਹੁਤ। ਤੇ ਉਹ ਜਿਹੜਾ ਹੈਗਾ ਆ ਉਹ ਪੀਪੀਆਰ ਵਾਲਾ ਜਿਹੜਾ ਮੇਨ ਚੌਂਕ ਹੈਗਾ, ਉੱਥੋਂ ਤੁਸੀਂ ਸਿੱਧਾ ਹੀ ਲਗਭਗ 10-15 ਕਦਮ ਦੀ ਦੂਰੀ ਤੇ ਇਹਨਾਂ ਦੀ ਸ਼ਾਪ ਆ ਗੁਜਰਾਂਵਾਲਾ ਸਵੀਟਸ। ਸੋ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਬਾਈ ਕੀ ਕਰਨਾ ਕਮੈਂਟ ਕਰਕੇ?
ਲਾਈਕ, ਸ਼ੇਅਰ, ਸਬਸਕ੍ਰਾਈਬ ਫੈਲਾ ਦਿਓ ਸਾਰੇ ਪਾਸੇ, ਧੰਨ ਧੰਨ ਕਰਾ ਦਿਓ, ਹਨੇਰੀਆਂ ਲਿਆ ਦਿਓ ਪੂੜੀਆਂ ਛੋਲਿਆਂ ਦੀਆਂ।
ਨੇਰੀ ਲਿਆ ਦਿਓ,
ਐਨ ਵਧੀਆ, ਬਹੁਤ ਵਧੀਆ ਪੂੜੀਆਂ ਛੋਲੇ ਸੀਗੀਆਂ ਇਹ।
ਤਾਂ ਜੀ ਜਾਣ ਨੂੰ ਤਿਆਰ।
ਚਲੋ ਦੱਤੋ ਸਾਹਿਬ।
ਡਨ।
ਨਹੀਂ ਨਹੀਂ, ਆਦੇ ਤੁਹਾਡਾ ਮਾੜਾ thank you ਕਰਦੇ ਜੀ।
ਹਾਂਜੀ ਵੀ ਜੀ।
Thank you ਬੇਟਾ ਸਾਰਿਆਂ ਦਾ।
ਨਹੀਂ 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 ਜੀ, thank you ਤੁਹਾਡਾ ਵੀ, ਤੁਸੀਂ ਇੰਨਾ ਸੋਹਣਾ ਖਾਣਾ ਵਧੀਆ ਖਵਾ ਰਹੇ ਹੋ। ਅੱਜ ਦੇ ਟਾਈਮ ਦੇ ਵਿੱਚ ਜਿੱਥੇ ਨਹੀਂ, ਅੱਜ ਦੇ ਟਾਈਮ 'ਚ ਜਿੱਥੇ ਲੋਕ ਸਿਰਫ ਖਾਣੇ ਦੇ ਨਾਂ ਦੇ ਲੁੱਟ ਮਚਾਈ ਆ, ਉੱਥੇ ਤੁਸੀਂ ਇੱਕ ਬਹੁਤ ਵਧੀਆ ਤੇ ਬਹੁਤ ਸ਼ੁੱਧ ਖਾਣਾ ਦੇ ਰਹੇ ਹੋ ਜੀ।
ਉਹ ਤਾਂ ਮੁੰਡੇ ਬਣਾ ਰਹੇ ਆ ਖਾਣਾ।
ਬਹੁਤ ਧੰਨਵਾਦ ਜੀ।